ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News, ਮੈਂ ਗੋਬਿੰਦ ਸੈਣੀ। Punjab ਦੀ ਨੌਜਵਾਨ ਪੀੜ੍ਹੀ ਜ਼ਿਆਦਾਤਰ ਦੇਸ਼ ਵਿਦੇਸ਼ਾਂ ਦਾ ਰੁਖ ਕਰ ਰਹੀ ਹੈਗੀ ਹੈ। ਅੱਜ ਅਸੀਂ ਤੁਹਾਨੂੰ ਇੱਕ ਬਠਿੰਡਾ ਦੀ ਧੀ ਨਾਲ ਮਿਲਾ ਰਹੇ ਹੈਗੇ ਆ, ਜਿਹਦੀ ਕਿ ਬੀਐਸਸੀ ਕੁਆਲੀਫਿਕੇਸ਼ਨ ਕੀਤੀ ਹੋਈ ਹੈ, ਆਪਣੇ ਪੈਰਾਂ ਉੱਤੇ ਆਪ ਖੜੀ ਹੈਗੀ ਹੈ, ਪੇਂਟਿੰਗ ਬਣਾ ਰਹੀ ਹੈ, ਪਲਕ ਝਪਕਦੇ ਹੀ ਪੇਂਟਿੰਗ ਬਣਾ ਦਿੰਦੀ ਹੈਗੀ ਹੈ। ਇਸ ਵਕਤ ਅਸੀਂ ਉਸ ਅ, ਬੇਟੀ ਕੋਲੇ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹਨੇ ਇੱਕ ਰੂਮ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਹੈਗੀ ਪੇਂਟਿੰਗਾਂ ਜਿਹੜੀਆਂ ਹੈਗੀਆਂ, ਵੱਖ-ਵੱਖ ਜਿਹੜੇ ਹੈਗੇ ਪੇਂਟਿੰਗਾਂ ਬਣਾ ਰੱਖੀਆਂ ਹੈਗੀਆਂ, ਚਾਹੇ ਉਹ ਭਗਵਾਨ ਦੀ ਪੇਂਟਿੰਗ ਹੋਵੇ, ਚਾਹੇ ਉਹ ਸੀਨਰੀ ਦੀ ਪੇਂਟਿੰਗ ਹੋਵੇ, ਚਾਹੇ ਉਹ ਕੋਈ ਹੋਰ ਪੇਂਟਿੰਗ ਹੋਵੇ। ਤੇ ਉਹ ਲਗਾਤਾਰ ਮਿਹਨਤ ਕਰ ਰਹੀ ਹੈਗੀ ਹੈ। ਕੋਈ ਉਹਨੇ ਟ੍ਰੇਨਿੰਗ ਲਿੱਤੀ, ਸਰਕਾਰੀ ਨੌਕਰੀ ਹਾਸਲ ਨਹੀਂ ਕੀਤੀ, ਸਰਕਾਰੀ ਨੌਕਰੀ ਵਾਸਤੇ ਕੋਈ ਅਪਲਾਈ ਨਹੀਂ ਕੀਤਾ, ਆਪਣੇ ਪੈਰਾਂ ਤੇ ਖੁਦ ਸਟੈਂਡ ਹੋਈ ਹੈਗੀ ਹੈ ਤੇ ਅੱਜ ਉਹ ਪੇਂਟਿੰਗ ਬਣਾਉਣ ਵਿੱਚ ਮਾਹਿਰ ਬਣ ਚੁੱਕੀ ਹੈ। ਪਲਕ ਝਪਕਦੇ ਹੀ ਕਿਸੇ ਕਿਸੇ ਦੀ ਵੀ ਪੇਂਟਿੰਗ ਬਣਾ ਦਿੰਦੀ ਹੈਗੀ ਹੈ। ਸਾਡੇ ਕੋਲ ਬੇਟੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬੇਟੀ ਸਾਹਿਬ, ਸਭ ਸਾਰਿਆਂ ਪਹਿਲਾਂ ਤੁਸੀਂ ਆਪਦਾ ਨਾਮ ਦੱਸੋ, ਤੁਹਾਡੀ ਕੀ ਕੁਆਲੀਫਿਕੇਸ਼ਨ ਹੈਗੀ?
ਸਰ, ਮੇਰਾ ਨਾਮ ਸਾਬੀਆ ਅਗਰਵਾਲ ਹੈ। ਮੈਂ ਬੀ ਐਸ ਸੀ ਓਨਰਸ ਕੀਤੀ ਹੋਈ ਹੈਗੀ ਅਤੇ ਉਸ ਤੋਂ ਬਾਅਦ ਫਿਰ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਮੈਂ ਸੋਚਿਆ ਕਿ ਮੈਨੂੰ ਆਪਣੇ ਪੈਸ਼ਨ ਨੂੰ ਹੀ ਪ੍ਰੋਫੈਸ਼ਨ ਬਣਾਉਣਾ ਚਾਹੀਦਾ। ਤੋ
ਅੱਛਾ, ਤੁਸੀਂ ਫੈਸ਼ਨ ਨੂੰ ਪੈਸ਼ਨ ਅਪਣਾਉਣਾ ਜਦੋਂ ਤੁਸੀਂ ਸੋਚਿਆ, ਇਹ ਸਾਨੂੰ ਪਹਿਲੇ ਦੱਸੋ, ਤੁਸੀਂ ਪੇਂਟਿੰਗ ਜਿਹੜੀ ਹੈਗੀ ਹੈ, ਕੋਈ ਤੁਸੀਂ ਇਹ ਤੁਹਾਡੀ ਇਹਦੀ ਕੁਆਲੀਫਿਕੇਸ਼ਨ ਹੈ ਨਹੀਂ, ਤੁਸੀਂ ਟ੍ਰੇਨਿੰਗ ਨਹੀਂ ਲਿੱਤੀ, ਫਿਰ ਤੁਸੀਂ ਪਲਕ ਝਪਕਦੇ ਹੀ ਤੁਸੀਂ ਪੇਂਟਿੰਗ ਬਣਾ ਦੇਣੋ, ਕਿਸੇ ਕਿਸਮ ਦੀ ਬਣਾ ਦੇਣੋ, ਕਿੱਥੋਂ ਤੁਸੀਂ ਸਾਰਾ ਕੁਝ ਸਿੱਖਿਆ ਗਿਆ, ਤੁਹਾਡੇ ਮਾਈਂਡ 'ਚ ਕਿਸ ਤਰ੍ਹਾਂ ਆਇਆ ਇਹ?
ਸਰ, ਇਹ ਮੇਰਾ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸ਼ੌਂਕ ਸੀਗਾ। ਬਚਪਨ ਤੋਂ ਹੀ ਮੈਨੂੰ ਪੇਂਟਿੰਗਸ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ ਅਤੇ ਗ੍ਰੈਜੂਏਸ਼ਨ ਤੋਂ ਬਾਅਦ ਮੈਂ ਫਾਈਨਲੀ ਸੀਰੀਅਸ ਹੋਈ ਹਾਂ ਇਹਦੇ ਵਿੱਚ ਅਤੇ ਉਸ ਤੋਂ ਬਾਅਦ ਫਿਲਹਾਲ ਮੈਂ ਕੋਈ ਡਿਗਰੀ ਨਹੀਂ ਲਿੱਤੀ ਇਹਦੇ ਵਿੱਚ। ਮੈਂ ਖੁਦ ਤੋਂ ਖੁਦ ਤੋਂ ਸਿੱਖਿਆ, ਜਿੰਨਾ ਵੀ ਸਿੱਖਿਆ YouTube ਤੋਂ ਸਿੱਖਿਆ ਮੈਂ। ਹਾਂਜੀ।
ਅੱਛਾ, ਕਿਸ ਕਿਸ ਤੇ ਤੁਸੀਂ ਜਿਹੜੀ ਪੇਂਟਿੰਗ ਜਿਹੜੀ ਤਿਆਰ ਕੀਤੀ ਹੈ, ਕਿਸ ਰੰਗਾਂ ਨਾਲ ਤੁਸੀਂ ਪੇਂਟਿੰਗ ਬਣਾਉਂਦੇ ਹੈਗੇ?
ਸਰ, ਮੈਂ ਮੋਸਟਲੀ ਜਿਵੇਂ ਓਇਲ ਕਲਰਸ ਹੋ ਗਏ, ਐਕਰੈਲਿਕ ਕਲਰਸ ਹੋ ਗਏ, ਵਾਟਰ ਕਲਰਸ, ਓਇਲ ਪੇਸਟਲਸ, ਇਹ ਮੀਡੀਅਮਸ ਮੋਸਟਲੀ ਫੋਲੋ ਕਰਦੀ ਹਾਂ ਮੈਂ।
ਫੋਲੋ ਕਰਦੇ।
ਹਾਂਜੀ।
ਅੱਛਾ, ਪੇਂਟਿੰਗ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀ ਤੁਸੀਂ ਪੇਂਟਿੰਗ ਬਣਾ ਰੱਖੀ ਆ? ਕੋਈ ਸੀਨਰੀ ਹੋ ਗਈ ਜਾਂ ਕੋਈ ਡਰੱਗਸ 'ਤੇ ਹੋ ਗਈ ਜਾਂ ਭਰੂਣ ਹੱਤਿਆ 'ਤੇ ਹੋ ਗਈ ਜਾਂ ਕੋਈ ਹੋਰ ਭਗਵਾਨ ਦੇ ਅਸੀਂ ਦੇਖਦੇ ਭਗਵਾਨ ਦੀ ਤੁਸੀਂ ਪੇਂਟਿੰਗ ਬਣਾ, ਤੁਸੀਂ ਦੱਸ ਸਕਦੇ ਕਿਹੜੀ ਕਿਹੜੀ ਪੇਂਟਿੰਗ ਤੁਸੀਂ ਬਣਾ ਰੱਖੀ ਹੈ?
ਹਾਂਜੀ ਹਾਂਜੀ ਜਿਵੇਂ ਮੈਂ ਰਾਜਾ ਰਵੀ ਵਰਮਾ ਜੀ ਮੇਰੇ ਇੰਸਪੀਰੇਸ਼ਨ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਮੰਨਦੀ ਹਾਂ। ਉਹਨਾਂ ਦੀ ਮੈਂ master copy woman with fruit, ਉਹਨਾਂ ਦੇ ਮਾਸਟਰ ਕਾਪੀ ਬਣਾਈ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਇੱਧਰ। ਅਤੇ ਇਹ ਹੈਗੀ ਦੁਰਗਾ ਤਾਂਡਵ, ਜੋ ਫੈਮਿਨਿਜ਼ਮ ਨੂੰ ਸ਼ੋਅ ਕਰਦੀ ਹੈਗੀ। ਹਾਂਜੀ, ਇਹ ਹੈਗੇ Unveiled Whispers of Love and Longingness। ਇਹ ਮੇਰੀ ਪੇਂਟਿੰਗ ਸ਼ੋਅ ਕਰਦੀ ਹੈ ਕਿ ਕੀ ਇਹ ਲੜਕੀ ਕਿਸ ਦਾ ਵੇਟ ਕਰ ਰਹੀ ਹੈ ਅਤੇ ਇਹਦੇ ਪਿੱਛੇ ਦੋ ਜੋ ਬਰਡਸ ਹੈਗੇ, ਉਹ love birds love angle show ਕਰ ਰਹੇ ਉਹ।
ਹੋਰ ਪੇਂਟਿੰਗ ਦੱਸੋ।
ਹਾਂਜੀ, ਇਹ ਜਿਵੇਂ ਮੈਂ ਕੁਛ ਰਿਲੀਜਨਸ 'ਤੇ ਬਣਾਈ ਹੈ, ਜਿਵੇਂ ਗਣਪਤੀ ਜੀ ਦੀ ਹੈ, ਦੁਰਗਾ ਮਾਂ ਜੀ ਦੀ ਹੈ। ਉੱਧਰ ਤੁਸੀਂ ਦੇਖ ਸਕਦੇ ਹੋਗੇ ਗੁਰੂ ਨਾਨਕ ਦੇਵ ਜੀ ਦੀ ਹੈ। ਹਾਂਜੀ।
ਇਸ ਤੋਂ ਇਲਾਵਾ ਤੁਸੀਂ ਆਹ ਸੀਨਰੀ ਹੈ, ਇਹਦਾ ਕੀ ਥੀਮ ਕੀ ਹੈ?
ਇਹ ਨੇਚਰ ਸੀਨਰੀ ਬਣਾਈ ਹੈ ਵੈਸੇ ਜੋ ਮਨ ਵਿੱਚ ਆਇਆ, ਜਿਵੇਂ ਆਪਾਂ ਕਰੈਕਟਰਸ ਉਠਾਉਂਦੇ ਹਾਂ ਡੇਲੀ, ਜਿਵੇਂ ਜੋ ਦੇਖਦੇ ਹਾਂ, ਜੋ ਫੋਟੋਜ਼ ਵਗੈਰਾ ਸਕਰੋਲਿੰਗ ਵਗੈਰਾ ਕਰਦੇ ਹਾਂ, ਉਹਦੇ ਥਰੂ ਜੋ ਵੀ ਕੁਛ ਸਾਹਮਣੇ ਆਉਂਦਾ ਉਹਨੂੰ ਸ਼ੋਅ ਕਰ ਦਿੰਦੇ ਹਾਂ।
ਇਸ ਤੋਂ ਇਲਾਵਾ ਕੋਈ ਹੋਰ ਤੁਸੀਂ ਕ੍ਰਿਕਟ ਪਲੇਅਰ ਦੀ ਬਣਾਈ ਹੈ?
ਹਾਂਜੀ ਹਾਂਜੀ ਵਿਰਾਟ ਕੋਹਲੀ ਜੀ ਦੀ ਬਣਾਈ ਹੈਗੀ, ਉਹ ਵੀ ਮੇਰੇ ਸਟੂਡੀਓ ਵਿੱਚ ਇੱਧਰ ਹੀ ਹੈਗੀ। ਹਾਂਜੀ।
ਅੱਛਾ, ਫਿਰ ਤੁਸੀਂ ਕਿੰਨਾ ਟਾਈਮ ਤੁਹਾਨੂੰ ਲੱਗਦਾ ਜਿਹੜਾ ਪੇਂਟਿੰਗ ਤੁਸੀਂ ਤਿਆਰ ਕਰਦੇ ਹੈਗੇ ਹੋ, ਤੁਹਾਡੇ ਮਾਈਂਡ ਦੇ ਵਿੱਚ ਆ ਜਾਂਦਾ ਹੈਗਾ ਕਿ ਪਹਿਲਾਂ ਤੁਸੀਂ ਉਹਦੀ ਫੋਟੋ ਦੇਖਦੇ ਹੋ, ਉਸ ਤੋਂ ਬਾਅਦ ਤੁਸੀਂ ਆਪਦੇ ਮਾਈਂਡ ਦੇ ਵਿੱਚ ਬਿਠਾ ਲੈਂਦੇ ਹੋ, ਕਿ ਤੁਹਾਨੂੰ ਕੋਈ ਫੋਟੋ ਕੌਣ ਤੁਹਾਨੂੰ ਭੇਜਦਾ, ਫਿਰ ਤੁਸੀਂ ਪੇਂਟਿੰਗ ਬਣਾਉਂਦੇ ਹੋ?
ਸਰ, ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਜਿਵੇਂ ਆਪਾਂ ਡੇਲੀ ਲਾਈਫ ਜੋ ਜੀਂਦੇ ਹਾਂ, ਉਹਦੇ ਵਿੱਚ ਜੋ ਕਰੈਕਟਰਸ ਦਿਖਦੇ ਆ, ਜਿਵੇਂ ਵੋਕ ਕਰ ਰਹੀ ਹਾਂ ਕਿਤੇ, ਮੈਂ ਪਾਰਕ ਵਿੱਚ ਗਈ ਹਾਂ, ਉੱਥੇ ਕਰੈਕਟਰਸ ਦੇਖੇ, ਸਕਰੋਲਿੰਗ ਕੀਤੀ ਹੈ, ਫੋਨ ਫੋਨ ਚਲਾਇਆ, ਉਹਦੇ ਵਿੱਚ ਜੋ ਕੁਝ ਵੀ ਇਮੈਜੀਨੇਸ਼ਨ, ਜੋ ਰਾਤ ਨੂੰ ਡਰੀਮਸ ਆਉਂਦੇ ਆ, ਉਹ ਸਭ ਕੁਝ ਮਿਕਸਅਪ ਹੁੰਦਾ ਹੈਗਾ। ਹਾਂਜੀ, ਉਹਦੇ ਥਰੂ ਜੋ ਕੁਛ ਮੇਰਾ ਮਨ ਕਰਦਾ ਡਰੋਅ ਕਰਨ ਦਾ, ਉਹ ਮੈਂ ਉਠਾਉਂਦੀ ਹਾਂ ਅਤੇ ਆਪਣਾ ਡਰੋਅ ਕਰਦੀ ਹਾਂ। ਹਾਂਜੀ।
ਅੱਛਾ, ਤੁਹਾਡੀ ਇੰਨੀ ਕੁਆਲੀਫਿਕੇਸ਼ਨ ਹੈਗੀ ਹੈ ਤੇ ਤੁਸੀਂ ਅ, ਸਰਕਾਰੀ ਜੋਬ ਵਾਸਤੇ ਟਰਾਈ ਨਹੀਂ ਕੀਤਾ ਜਾਂ ਤੁਸੀਂ ਭਰਿਆ ਨਹੀਂ, ਕਿ ਤੁਸੀਂ ਲੈਣਾ ਨਹੀਂ ਚਾਹੁੰਦੇ ਸਰਕਾਰੀ ਜੋਬ?
ਸਰ, ਇਹ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਗ੍ਰੈਜੂਏਸ਼ਨ ਤੋਂ ਬਾਅਦ ਮੈਂ ਆਪਣਾ ਪੈਸ਼ਨ ਫੋਲੋ ਕਰ ਰਹੀ ਹੈਗੀ ਅਤੇ ਉਸ ਤੋਂ ਬਾਅਦ ਮੈਂ ਬਸ ਲੱਗੀ ਹੋਈ ਹਾਂ। ਮੈਨੂੰ ਐਵੇਂ ਹੈ ਕਿ ਮੇਰਾ ਸਟੂਡੀਓ ਵੀ ਮੈਂ ਚਲਾਵਾਂ ਐਜ਼ ਅ ਬਿਜ਼ਨਸ, ਬਟ ਮੈਂ ਜੋਬ ਦਾ ਹਾਲੇ ਕੁਛ ਟਰਾਈ ਨਹੀਂ ਕੀਤਾ ਹੋਇਆ। ਬਟ ਮੈਂ ਇਹ ਜ਼ਰੂਰ ਚਾਹੂੰਗੀ ਕਿ ਅੱਗੇ ਮੈਨੂੰ ਹੋਰ ਸਿੱਖਣ ਦੇ ਮੌਕੇ ਮਿਲਣ, ਕੋਈ ਅਕੈਡਮੀਜ਼ ਵਗੈਰਾ ਜੁਆਇਨ ਕਰਾਂ ਅੱਗੇ। ਹਾਂਜੀ।
ਅੱਛਾ, ਦੇਖਿਆ ਗਿਆ ਖਾਸ ਤੌਰ ਜਿਹੜੇ Punjab ਦੀ ਨੌਜਵਾਨ ਪੀੜ੍ਹੀ ਹੈਗੀ ਆ, ਪੜ੍ਹ ਲਿਖ ਕੇ ਵਿਦੇਸ਼ਾਂ ਨੂੰ ਜਾਂਦੀ ਹੈਗੀ ਆ। ਤੁਹਾਡੇ ਮਾਈਂਡ ਦੇ ਵਿੱਚ ਨਹੀਂ ਆਇਆ ਵੀ ਤੁਸੀਂ ਵੀ ਵਿਦੇਸ਼ ਜਾਓ? ਕਿਉਂਕਿ ਅ, ਦੇਖਿਆ ਗਿਆ ਹੈਗਾ ਉਹ ਵਿਦੇਸ਼ 'ਚ ਵੀ ਜਾ ਕੇ ਕੁਛ ਜਿਹੜੇ ਨੌਜਵਾਨ ਪੀੜ੍ਹੀ ਹੈਗੇ, ਉੱਥੇ ਸਹੀ ਉਹਨਾਂ ਨੂੰ ਕੰਮਕਾਰ ਵੀ ਨਹੀਂ ਮਿਲਦਾ, ਵਾਪਸ ਉਹਨੂੰ Punjab 'ਚ ਆਉਣਾ ਪੈਂਦਾ ਹੈਗਾ। ਪਰੰਤੂ ਇੱਕ ਤੁਸੀਂ ਇੱਕ ਬਠਿੰਡੇ ਦੀ ਧੀ ਹੈਗੀ ਹੋ, ਲੜਕੀ ਹੈਗੀ ਹੈ, ਜ਼ਿਆਦਾਤਰ ਲੜਕੀਆਂ ਨੂੰ ਜਿਹੜਾ ਹੈਗਾ ਘਰੋਂ ਬਾਹਰ ਨਹੀਂ ਕੱਢਿਆ ਜਾਂਦਾ ਤੇ ਇਸ ਕੰਮ ਦੇ ਵਿੱਚ ਪਾਇਆ ਨਹੀਂ ਜਾਂਦਾ, ਇਹ ਮਰਦਾਂ ਦਾ ਹਿੱਤਾ ਹੈਗਾ। ਫਿਰ ਤੁਹਾਨੂੰ ਇਹਦੇ 'ਚ ਕੋਈ ਪਰੇਸ਼ਾਨੀ, ਕੋਈ ਦਿੱਕਤ ਆਈ?
ਸਰ, ਇਹ ਜਿਵੇਂ ਐਵੇਂ ਜਿਵੇਂ ਹੁਣ ਹਰ ਕੋਈ ਬਾਹਰ ਜਾ ਰਿਹਾ, ਹੁਣ ਕੋਈ ਤਾਂ ਹੁਣ ਇੱਥੇ ਰਹਿਣਾ ਚਾਹੀਦਾ ਹੀ ਹੈ ਨਾ। ਹੁਣ ਸਰ, ਹੁਣ ਮੈਂ ਇਹੀ ਚਾਹੁੰਦੀ ਹੈਗੀ ਕਿ ਮੈਂ ਇੱਥੇ ਰਹਿ ਕੇ ਇੱਥੋਂ ਦੇ ਲੋਕਾਂ ਵਿੱਚ ਕਲਾ ਕਲਾ ਸਿਖਾਵਾਂ ਇੱਥੋਂ ਦੇ ਲੋਕਾਂ ਨੂੰ ਅਤੇ ਆਪਣੇ ਆਪਣੇ ਇਸ ਪੈਸ਼ਨ ਨੂੰ ਹੋਰ ਅਗਾਂਹ ਲੈ ਕੇ ਜਾਵਾਂ। ਹਾਂਜੀ, ਅਤੇ ਮੈਂ ਚਾਹੁੰਦੀ ਹਾਂ ਸਰ ਵੀ ਹੋਰ ਮੇਰੇ ਨਾਲ ਜਿਵੇਂ ਲੜਕੀਆਂ ਹੁੰਦੀਆਂ, ਉਹਨਾਂ ਨੂੰ ਪਤਾ ਚੱਲੇ ਕਿ ਆਰਟ ਕੀ ਚੀਜ਼ ਹੁੰਦੀ ਹੈ। ਅੱਜ ਕੱਲ੍ਹ ਮੈਂ ਦੇਖਿਆ, ਜਿਵੇਂ ਮੈਂ ਜਿਵੇਂ ਸ਼ੁਰੂ ਕੀਤਾ ਹੈਗਾ, ਸਾਡੇ ਘਰ ਤੋਂ ਵੀ ਕੋਈ ਨਹੀਂ ਸੀਗਾ ਸ਼ੁਰੂ ਤੋਂ ਐਵੇਂ ਜੋ ਆਰਟ ਕਰਦਾ ਹੋਵੇ, ਅਤੇ ਮੈਂ ਚਾਹੁੰਦੀ ਹੈਗੀ ਕਿ ਹੋਰ ਬੱਚਿਆਂ ਨੂੰ ਪਤਾ ਚੱਲੇ, ਅਕੈਡਮੀਜ਼ ਮੈਂ ਖੋਲ੍ਹਾਂ ਅੱਗੇ ਜਾ ਕੇ, ਬੱਚਿਆਂ ਨੂੰ ਸਿਖਾਵਾਂ। ਸਰ, ਮੈਂ ਤਾਂ ਇਹੀ ਚਾਹੁੰਦੀ ਹਾਂ।
ਤੁਸੀਂ ਚਾਹੁੰਦੇ ਹੋ ਵੀ ਅ, ਤੁਸੀਂ ਅਕੈਡਮੀ ਖੋਲ੍ਹੋ, ਗੈਲਰੀ ਆਰਟਸ ਖੋਲ੍ਹੋ, ਵੀ ਜਿਹੜੇ ਹੋਰ ਜਿਹੜੇ ਲੜਕੀਆਂ ਜਿਹੜੇ ਹੈਗੀਆਂ, ਜਿਹੜੇ ਘਰੇ ਬੈਠੇ ਹੈਗੀਆਂ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ, ਨਿਰਾਸ਼ ਹੋ ਕੇ ਬਹਿ ਜਾਂਦੀ ਹੈਗੀਆਂ, ਤੁਸੀਂ ਉਹਨਾਂ ਨੂੰ ਇੱਕ ਪੇਂਟਿੰਗ ਸਿਖਾਓਗੇ ਤੇ ਆਪਦੇ ਪੈਰਾਂ 'ਤੇ ਖੜ੍ਹੇ ਹੋਣ। Punjab ਸਰਕਾਰ ਤੋਂ ਜਾਂ ਹੋਰ ਕੀ ਮੰਗ ਕਰਦੇ ਹੋ ਤੁਸੀਂ?
ਸਰ, ਇਹ Punjab ਸਰਕਾਰ ਤੋਂ ਮੈਂ ਇਹੀ ਮੰਗ ਕਰਦੀ ਹਾਂ ਕਿ ਆਰਟਿਸਟ ਨੂੰ ਬਹੁਤ ਘੱਟ ਸਪੋਰਟ ਕੀਤਾ ਜਾਂਦਾ ਹੈਗਾ, ਅਤੇ ਮੈਂ ਚਾਹੁੰਦੀ ਹੈਗੀ ਕਿ ਵੱਧ ਤੋਂ ਵੱਧ ਸਪੋਰਟ ਕੀਤਾ ਜਾਵੇ ਕਿ ਫਾਈਨੈਂਸ਼ੀਅਲ ਤੌਰ 'ਤੇ, ਤਾਂ ਕਿ ਵੀ ਮੈਂ ਆਪਣਾ ਸਟੂਡੀਓ ਵੱਡਾ ਕਰਾਂ ਅਤੇ ਬੱਚਿਆਂ ਨੂੰ ਬੱਚਿਆਂ ਨੂੰ ਸਿਖਾਵਾਂ। ਮੈਂ ਚਾਹੁੰਦੀ ਹਾਂ ਕਿ ਕਿ ਸਲਮ ਏਰੀਏ ਦੇ ਬੱਚੇ ਹੁੰਦੇ ਆ ਜੋ, ਉਹਨਾਂ ਨੂੰ ਵੀ ਪਤਾ ਚੱਲੇ ਕਲਰਸ ਕੀ ਹੁੰਦੇ ਆ। ਐਕਚੁਅਲੀ ਨਾ ਮੇਰੇ ਨਾਲ ਸ਼ੁਰੂ ਤੋਂ ਇਹ ਗੱਲ ਹੋਈ ਹੈ ਕਿ ਫਰੈਂਡਸ ਨਾਲ ਹੱਸਦੇ ਹੱਸਦੇ ਕਹਿ ਦਿੰਦੇ ਆ ਵੀ ਤੂੰ ਕਿਸੇ ਅਮੀਰ ਘਰ ਵਿੱਚ ਪੈਦਾ ਹੋਣਾ ਸੀਗਾ, ਕਿਉਂਕਿ ਇਹ ਤਾਂ ਅ- ਅਮੀਰਾਂ ਦੀ ਖੇਡ ਹੈ। ਮੈਂ ਵੀ ਮਜ਼ਾਕ ਮਜ਼ਾਕ ਵਿੱਚ ਰਿਪਲਾਈ ਕਰ ਦਿੰਦੀ ਸੀਗੀ ਕਿ ਹਾਂ, ਜ਼ਰੂਰੀ ਥੋੜ੍ਹਾ ਨਾ ਅਮੀਰ ਘਰ ਵਿੱਚ ਪੈਦਾ ਹੋਣਾ, ਇਹਨਾਂ ਨੂੰ ਹੀ ਅਮੀਰ ਕਰ ਦਾਂਗੇ ਆਪਾਂ, ਇਸੇ ਘਰ ਨੂੰ ਆਪਾਂ ਅਮੀਰ ਕਰ ਦਾਂਗੇ। ਅਤੇ ਮੈਂ ਇਹ ਚਾਹੁੰਦੀ ਹਾਂ ਕਿ ਕਿ ਸਲਮ ਏਰੀਆ ਜੋ ਗਰੀਬ ਬੱਚੇ ਹੁੰਦੇ ਆ, ਉਹਨਾਂ ਨੂੰ ਵੀ ਕਲਾ ਪਤਾ ਚੱਲੇ। ਇਹ ਹਾਂਜੀ, ਇਹ ਸਿਰਫ ਇਹ ਨਹੀਂ ਹੈ ਕਿ ਅਮੀਰਾਂ ਰੰਗ ਸਿਰਫ ਅਮੀਰਾਂ ਲਈ ਬਣਿਆ, ਕਿ ਇਹ ਸਮਾਨ ਮਹਿੰਗਾ ਹੈ, ਸਿਰਫ ਅਮੀਰ ਬੱਚੇ ਯੂਜ਼ ਕਰ ਸਕਦੇ ਹੈਗੇ, ਇਹ ਗੱਲ ਨਹੀਂ ਹੈ। ਇਹ ਸਭ ਕੁਛ ਯੂਜ਼ ਕਰ ਸਕਦੇ ਆ। ਅਤੇ ਮੈਂ ਚਾਹੁੰਦੀ ਹਾਂ ਕਿ ਕਿ ਮੈਂ ਅੱਗੇ ਇੱਕ ਫਰੀ ਆਪਣੀ ਅਕੈਡਮੀਜ਼ ਖੋਲ੍ਹਾਂ, ਐਨ ਜੀ ਓਜ਼ ਖੋਲ੍ਹਾਂ ਬੱਚਿਆਂ ਲਈ ਕਿ ਆਰਟ ਕੀ ਚੀਜ਼ ਹੈ, ਆਰਟ ਸਿਖਾਵੇ, ਕਲਾ ਪਤਾ।